ਅੱਜ 15 ਅਗਸਤ ਆਜ਼ਾਦੀ ਦਿਹਾੜੇ ਮੌਕੇ ਗੁਰਦਾਸਪੁਰ ਸ਼ਹਿਰ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਆਪੋ ਆਪਣੇ ਟਰੈਕਟਰ ਲੈ ਕੇ ਇਕੱਠੇ ਹੋਏ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਲੰਬੀਆਂ ਕਤਾਰਾਂ ਟਰੈਕਟਰਾਂ ਦੀਆਂ ਗੁਰਦਾਸਪੁਰ ਦੇ ਹਨੂਮਾਨ ਚੌਂਕ ਤੋਂ ਪੁਲਿਸ ਲਾਈਨ ਨੂੰ ਜਾਂਦੇ ਹੋਏ ਰੋਡ ਦੇ ਉੱਪਰ ਲੱਗੀਆਂ ਹੋਈਆਂ ਨੇ। ਇੰਨੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਪਹੁੰਚੇ ਕਿ ਦੇਖ ਕੇ ਸ਼ਹਿਰ ਵਾਸੀ ਵੀ ਹੈਰਾਨ ਹੋ ਗਏ। ਹਜ਼ਾਰਾਂ ਦੀ ਗਿਣਤੀ 'ਚ ਪਹੁੰਚੇ ਇਹਨਾਂ ਟਰੈਕਟਰਾਂ ਦੇ ਉੱਪਰ ਕਿਸਾਨਾਂ ਨੇ ਕੁਝ ਸਮੇਂ ਦੇ ਲਈ ਤਾਂ ਇੰਜ ਲੱਗ ਰਿਹਾ ਸੀ ਜਿੱਦਾਂ ਗੁਰਦਾਸਪੁਰ ਸ਼ਹਿਰ ਹੀ ਜਾਮ ਕਰ ਦਿੱਤਾ ਗਿਆ ਹੋਵੇ। ਜਹਾਜ਼ ਚੌਂਕ ਦੀਆਂ ਵੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ। ਜਹਾਜ਼ ਚੌਂਕ ਦੇ ਵਿੱਚ ਵੀ ਕਿਸਾਨ ਆਗੂ ਆਪੋ ਆਪਣੇ ਟਰੈਕਟਰ ਲੈ ਕੇ ਖੜ੍ਹੇ ਹਨ ਔਰ ਇਸ ਦੇ ਇਲਾਵਾ ਕਚਹਿਰੀ ਤੋਂ ਹੁੰਦੇ ਹੋਏ ਡਾਕਖਾਨਾ ਚੌਂਕ ਔਰ ਕਾਹਨੂੰਵਾਨ ਚੌਂਕ ਤੱਕ, ਮਤਲਬ ਕਿ ਅਸੀਂ ਇਹ ਕਹਿ ਸਕਦੇ ਹਾਂ ਕਿ ਗੁਰਦਾਸਪੁਰ ਸ਼ਹਿਰ ਦੀ ਕੋਈ ਵੀ ਸੜਕ ਅਜਿਹੀ ਖਾਲੀ ਨਹੀਂ ਰਹੀ ਜਿੱਥੇ ਟਰੈਕਟਰ ਨਹੀਂ ਸੀ। ਸੋ ਵੱਡਾ ਕਿਸਾਨਾਂ ਦਾ ਸ਼ਕਤੀ ਪ੍ਰਦਰਸ਼ਨ ਜਿਹੜਾ ਵਾ ਉਹ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਪਰ ਕੀਤਾ ਗਿਆ। ਗੱਲਬਾਤ ਦੌਰਾਨ ਕਿਸਾਨ ਯੂਨੀਅਨ ਦੇ ਆਗੂ ਨੇ ਕਿਹਾ ਕਿ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਸੰਜੀਦਾ ਨਹੀਂ ਹੈ ਔਰ ਲਗਾਤਾਰ ਕਿਸਾਨਾਂ ਨੂੰ ਸੰਘਰਸ਼ ਕਰਨਾ ਪੈ ਰਿਹਾ ਹੈ। ਅੱਜ ਆਜ਼ਾਦੀ ਦਿਹਾੜੇ ਤੇ ਉਹਨਾਂ ਨੇ ਕਿਹਾ ਕਿ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਸੱਦੇ ਤੇ ਸਮੁੱਚੇ ਦੇਸ਼ ਭਰ ਦੇ ਵਿੱਚ ਕਿਸਾਨਾਂ ਵੱਲੋਂ ਆਪੋ ਆਪਣੇ ਟਰੈਕਟਰ ਸੜਕਾਂ ਦੇ ਉੱਪਰ ਉਤਾਰੇ ਗਏ ਹਨ।
ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ, ਜਿੰਦਾਬਾਦ। ਸਾਡੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ।
ਸਾਡੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸੁਖਵੰਤ ਸਿੰਘ ਰੁੜਿਆਣਾ, ਜ਼ੋਨ ਬਾਬਾ ਬੰਦਾ ਸਿੰਘ ਬਹਾਦਰ ਦੇ ਸਕੱਤਰ। ਜੋ ਅੱਜ ਦਾ ਮਸਲਾ ਸੀ, ਜਿਹੜੇ ਸਰਕਾਰ ਨੇ ਫੌਜਦਾਰੀ ਕਾਨੂੰਨ, ਤਿੰਨ ਕਾਨੂੰਨ ਨਵੇਂ ਲੈ ਕੇ ਆਈ ਹੈ, ਉਸ ਨੂੰ ਉਹਦੇ ਵਿਰੋਧ ਕਰਨ ਵਾਸਤੇ ਤੇ ਐਮਐਸਪੀ 23 ਫਸਲਾਂ ਤੇ ਲੈਣ ਵਾਸਤੇ ਜਿਹੜਾ ਸ਼ੰਭੂ ਮੋਰਚੇ ਤੇ ਤਕਰੀਬਨ 7 ਮਹੀਨੇ ਸਾਨੂੰ ਹੋ ਗਏ ਨੇ ਲਾਏ ਨੂੰ, ਉਹਦੇ ਵਾਸਤੇ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜੋ ਕਿ ਮਜ਼ਦੂਰਾਂ ਦੀ 200 ਰੁਪਈਆ 200 ਦਿਨ ਦੇਣ, 230 ਰੁਪਈਆ ਦਿਹਾੜੀ ਆ, ਉਹਨਾਂ ਵਾਸਤੇ 700 ਰੁਪਈਆ ਦਿਹਾੜੀ ਦੀ ਮੰਗ ਰੱਖੀ ਆ, ਉਹ ਵੀ ਪਾਸ ਕਰਾਉਣੀ ਆ ਤੇ ਕਿਸਾਨਾਂ ਮਜ਼ਦੂਰਾਂ ਦਾ ਸਾਰਾ ਕਰਜ਼ਾ ਬਿਨਾਂ ਸ਼ਰਤ ਦੇ ਮਾਫ ਕੀਤਾ ਜਾਵੇ। ਜਿਹੜਾ ਲਖੀਮਪੁਰ ਖੀਰੀ ਬੈਠੇ ਹੋਏ ਕਿਸਾਨਾਂ ਦੇ ਉੱਤੇ ਸ਼ਾਂਤਮਈ ਮੋਰਚੇ ਤੇ ਚੱਲਦਿਆਂ ਹੋਇਆਂ ਗੱਡੀ ਚਾੜ੍ਹ ਕੇ ਸ਼ਹੀਦ ਕੀਤਾ ਗਿਆ, ਉਹ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਸਗੋਂ ਸਰਕਾਰ ਨੇ ਉਹਨਾਂ ਨੂੰ ਵਜ਼ੀਰੀਆਂ ਤੇ ਮੰਤਰੀ ਦੇ ਕੇ, ਅਹੁਦੇ ਦੇ ਕੇ ਨਿਵਾਜਿਆ। ਇਹ ਵੀ ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਦੀਆਂ ਵਜ਼ੀਰੀਆਂ ਖਾਰਜ ਕੀਤੀਆਂ ਜਾਣ ਤੇ ਜਿਹੜੇ ਲੋਕਾਂ ਦੇ ਨਜਾਇਜ਼ ਪਰਚੇ ਹੋਏ ਨੇ, ਉਹ ਖਾਰਜ ਕੀਤੇ ਜਾਣ। ਅੱਜ ਦਾ ਮੇਨ ਮਕਸਦ ਫੌਜਦਾਰੀ ਪਰਚੇ ਜਿਹੜਾ ਕੇਸ ਨਵੇਂ ਕਾਨੂੰਨ ਲੈ ਕੇ ਆਈ ਆ, ਉਹਨਾਂ ਨੂੰ ਰੱਦ ਕਰਾਉਣ ਵਾਸਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੱਦੇ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਅੱਜ ਸਾਰੇ ਭਾਰਤ ਦੇ ਵਿੱਚ ਇਹ ਰੋਸ ਮਾਰਚ ਹੋ ਰਿਹਾ ਤੇ ਗੁਰਦਾਸਪੁਰ ਵਿਖੇ ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।